ਪੇਚਕਸ ਪਾ ਕੇ ਤੋੜੇ ਨੇ, ਪੇਚ ਆ ਦੇਗਾ, ਪੇਚਕਸ ਦੇ ਨਿਸ਼ਾਨ ਨੇ, ਐਂ ਪਾ ਕੇ ਚੱਕੇ। ਸਾਨੂੰ ਅੱਜ ਸਾਢੇ ਛੇ ਵਜੇ ਕਿਸੇ ਬੰਦੇ ਦਾ ਫੋਨ ਆਇਆ ਸੁਬਾਹ, ਕਹਿੰਦਾ ਬਾਊ ਜੀ, ਕਹਿੰਦਾ ਆਪਣੀ ਦੁਕਾਨ ਦਾ ਸ਼ਾਇਦ ਸ਼ਟਰ ਟੁੱਟਾ ਲੱਗਦਾ, ਥੋੜ੍ਹੀ ਬਿਰਲ ਹੈ। ਜਦੋਂ ਅਸੀਂ ਆ ਕੇ ਦੇਖਿਆ, ਸ਼ਟਰ ਵਾਕਈ ਟੁੱਟਿਆ ਹੋਇਆ ਸੀ, ਜਿੰਦੇ ਸਾਰੇ ਟੁੱਟੇ ਹੋਏ ਸੀ ਤੇ ਦੁਕਾਨ ਦੇ ਲੋਕ ਦਰਾਜ ਸਾਰੇ ਭੰਨੇ ਹੋਏ ਨੇ। ਇਹ ਸਭ ਨਸ਼ੇੜੀ ਘੁੰਮ ਰਹੇ ਨੇ ਜਾਂ ਕੋਈ ਹੋਰ ਸ਼ਰਾਰਤੀ ਅਨਸਰ ਨੇ, ਕੀ ਨੇ, ਉਹ ਪੁਲਿਸ ਪ੍ਰਸ਼ਾਸਨ ਦੇਖੂਗਾ। ਇਹੀ ਚਾਹੁੰਦੇ ਆ ਵੀ ਭਈ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਨਸ਼ੇੜੀ ਨੇ, ਇਹਨਾਂ ਦੇ ਕੋਈ ਕਾਰਵਾਈ ਪਾ ਕੇ ਇਹਨਾਂ ਚੀਜ਼ਾਂ ਦੇ ਠੱਲ ਪਾਈ ਜਾਵੇ। ਮੈਂ ਮੋਨੂ ਸਿੰਗਲਾ ਜੀ, BHIKHI ਦਾ ਰਹਿਣ ਵਾਲਾ, ਮੇਰੀ ਦੁਕਾਨ ਹੈ ਸ਼ਿਵਾ ਪੈਸਟੀਸਾਈਡ। ਇੱਥੇ ਸਾਨੂੰ ਅੱਜ ਸਾਢੇ ਛੇ ਵਜੇ ਕਿਸੇ ਬੰਦੇ ਦਾ ਫੋਨ ਆਇਆ ਸੁਬਾਹ, ਕਹਿੰਦਾ ਬਾਊ ਜੀ, ਕਹਿੰਦਾ ਆਪਣੀ ਦੁਕਾਨ ਦਾ ਸ਼ਾਇਦ ਸ਼ਟਰ ਟੁੱਟਾ ਲੱਗਦਾ, ਥੋੜ੍ਹੀ ਬਿਰਲ ਹੈ। ਜਦੋਂ ਅਸੀਂ ਆ ਕੇ ਦੇਖਿਆ, ਸ਼ਟਰ ਵਾਕਈ ਟੁੱਟਿਆ ਹੋਇਆ ਸੀ, ਜਿੰਦੇ ਸਾਰੇ ਟੁੱਟੇ ਹੋਏ ਸੀ ਤੇ ਦੁਕਾਨ ਦੇ ਲੋਕ ਦਰਾਜ ਸਾਰੇ ਭੰਨੇ ਹੋਏ ਨੇ। ਸਨ ਬਾਕੀ ਦੇਖਦੇ ਹਾਂ, ਹਜੇ ਤਾਂ ਜਿਹੜਾ ਅਨੁਮਾਨ ਹੈ ਉਹ ਬਾਰਾਂ ਪੰਦਰਾਂ ਹਜ਼ਾਰ ਰੁਪਏ ਦਾ ਹੀ ਲੱਗਿਆ। ਬਾਕੀ ਖੋਲ੍ਹ ਕੇ ਦੇਖਦੇ ਹਾਂ, ਚੈੱਕ ਕਰਾਂਗੇ ਵੀ ਕਿੰਨਾ ਕੁ ਨੁਕਸਾਨ ਹੈ। ਤੇ ਇਹ ਸਭ ਨਸ਼ੇੜੀ ਘੁੰਮ ਰਹੇ ਨੇ ਜਾਂ ਕੋਈ ਹੋਰ ਸ਼ਰਾਰਤੀ ਅਨਸਰ ਨੇ, ਕੀ ਨੇ, ਉਹ ਪੁਲਿਸ ਪ੍ਰਸ਼ਾਸਨ ਦੇਖੂਗਾ। ਲੇਕਿਨ ਸਾਨੂੰ ਕੁਝ ਹੋਰ ਵੀ ਪਤਾ ਲੱਗਿਆ ਵੀ BHIKHI ਦੇ ਵਿੱਚ ਕੁਝ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਵੀ ਕੋਈ ਗੜਬੜ ਹੋਈ ਸੀ ਔਰ ਅੱਠ ਦਸ ਦਿਨ ਪਹਿਲਾਂ ਤਿੰਨ ਚਾਰ ਦੁਕਾਨਾਂ ਦੇ ਵੀ ਉਦੋਂ ਵੀ ਜਿੰਦੇ ਟੁੱਟੇ ਗਏ ਸੀ। ਵੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਭਈ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਨਸ਼ੇੜੀ ਨੇ, ਇਹਨਾਂ ਦੇ ਕੋਈ ਕਾਰਵਾਈ ਪਾ ਕੇ ਇਹਨਾਂ ਚੀਜ਼ਾਂ ਦੇ ਠੱਲ ਪਾਈ ਜਾਵੇ। ਪੇਚਕਸ ਪਾ ਕੇ ਤੋੜੇ ਨੇ, ਪੇਚ ਆ ਦੇਗਾ, ਪੇਚਕਸ ਦੇ ਨਿਸ਼ਾਨ ਨੇ, ਐਂ ਪਾ ਕੇ ਚੱਕੇ। ਸਾਨੂੰ ਅੱਜ ਸਾਢੇ ਛੇ ਵਜੇ ਕਿਸੇ ਬੰਦੇ ਦਾ ਫੋਨ ਆਇਆ ਸੁਬਾਹ, ਕਹਿੰਦਾ ਬਾਊ ਜੀ, ਕਹਿੰਦਾ ਆਪਣੀ ਦੁਕਾਨ ਦਾ ਸ਼ਾਇਦ ਸ਼ਟਰ ਟੁੱਟਾ ਲੱਗਦਾ, ਥੋੜ੍ਹੀ ਬਿਰਲ ਹੈ। ਜਦੋਂ ਅਸੀਂ ਆ ਕੇ ਦੇਖਿਆ, ਸ਼ਟਰ ਵਾਕਈ ਟੁੱਟਿਆ ਹੋਇਆ ਸੀ, ਜਿੰਦੇ ਸਾਰੇ ਟੁੱਟੇ ਹੋਏ ਸੀ ਤੇ ਦੁਕਾਨ ਦੇ ਲੋਕ ਦਰਾਜ ਸਾਰੇ ਭੰਨੇ ਹੋਏ ਨੇ। ਇਹ ਸਭ ਨਸ਼ੇੜੀ ਘੁੰਮ ਰਹੇ ਨੇ ਜਾਂ ਕੋਈ ਹੋਰ ਸ਼ਰਾਰਤੀ ਅਨਸਰ ਨੇ, ਕੀ ਨੇ, ਉਹ ਪੁਲਿਸ ਪ੍ਰਸ਼ਾਸਨ ਦੇਖੂਗਾ। ਇਹੀ ਚਾਹੁੰਦੇ ਆ ਵੀ ਭਈ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਨਸ਼ੇੜੀ ਨੇ, ਇਹਨਾਂ ਦੇ ਕੋਈ ਕਾਰਵਾਈ ਪਾ ਕੇ ਇਹਨਾਂ ਚੀਜ਼ਾਂ ਦੇ ਠੱਲ ਪਾਈ ਜਾਵੇ। ਮੈਂ ਮੋਨੂ ਸਿੰਗਲਾ ਜੀ, BHIKHI ਦਾ ਰਹਿਣ ਵਾਲਾ, ਮੇਰੀ ਦੁਕਾਨ ਹੈ ਸ਼ਿਵਾ ਪੈਸਟੀਸਾਈਡ।
ਇੱਥੇ ਸਾਨੂੰ ਅੱਜ ਸਾਢੇ ਛੇ ਵਜੇ ਕਿਸੇ ਬੰਦੇ ਦਾ ਫੋਨ ਆਇਆ ਸੁਬਾਹ, ਕਹਿੰਦਾ ਬਾਊ ਜੀ, ਕਹਿੰਦਾ ਆਪਣੀ ਦੁਕਾਨ ਦਾ ਸ਼ਾਇਦ ਸ਼ਟਰ ਟੁੱਟਾ ਲੱਗਦਾ, ਥੋੜ੍ਹੀ ਬਿਰਲ ਹੈ। ਜਦੋਂ ਅਸੀਂ ਆ ਕੇ ਦੇਖਿਆ, ਸ਼ਟਰ ਵਾਕਈ ਟੁੱਟਿਆ ਹੋਇਆ ਸੀ, ਜਿੰਦੇ ਸਾਰੇ ਟੁੱਟੇ ਹੋਏ ਸੀ ਤੇ ਦੁਕਾਨ ਦੇ ਲੋਕ ਦਰਾਜ ਸਾਰੇ ਭੰਨੇ ਹੋਏ ਨੇ। ਸਨ ਬਾਕੀ ਦੇਖਦੇ ਹਾਂ, ਹਜੇ ਤਾਂ ਜਿਹੜਾ ਅਨੁਮਾਨ ਹੈ ਉਹ ਬਾਰਾਂ ਪੰਦਰਾਂ ਹਜ਼ਾਰ ਰੁਪਏ ਦਾ ਹੀ ਲੱਗਿਆ। ਬਾਕੀ ਖੋਲ੍ਹ ਕੇ ਦੇਖਦੇ ਹਾਂ, ਚੈੱਕ ਕਰਾਂਗੇ ਵੀ ਕਿੰਨਾ ਕੁ ਨੁਕਸਾਨ ਹੈ ਤੇ ਇਹ ਸਭ ਨਸ਼ੇੜੀ ਘੁੰਮ ਰਹੇ ਨੇ ਜਾਂ ਕੋਈ ਹੋਰ ਸ਼ਰਾਰਤੀ ਅਨਸਰ ਨੇ, ਕੀ ਨੇ, ਉਹ ਪੁਲਿਸ ਪ੍ਰਸ਼ਾਸਨ ਦੇਖੂਗਾ। ਲੇਕਿਨ ਸਾਨੂੰ ਕੁਝ ਹੋਰ ਵੀ ਪਤਾ ਲੱਗਿਆ ਵੀ BHIKHI ਦੇ ਵਿੱਚ ਕੁਝ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਵੀ ਕੋਈ ਗੜਬੜ ਹੋਈ ਸੀ ਔਰ ਅੱਠ ਦਸ ਦਿਨ ਪਹਿਲਾਂ ਤਿੰਨ ਚਾਰ ਦੁਕਾਨਾਂ ਦੇ ਵੀ ਉਦੋਂ ਵੀ ਜਿੰਦੇ ਟੁੱਟੇ ਗਏ ਸੀ। ਵੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਭਈ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਨਸ਼ੇੜੀ ਨੇ, ਇਹਨਾਂ ਦੇ ਕੋਈ ਕਾਰਵਾਈ ਪਾ ਕੇ ਇਹਨਾਂ ਚੀਜ਼ਾਂ ਦੇ ਠੱਲ ਪਾਈ ਜਾਵੇ।